ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ।
ਤੇ ਕੰਗਨਾ ਰਣੌਤ ਨਾਲ ਵਾਪਰੇ ਥੱਪੜਕਾਂਡ ਤੋਂ ਬਾਅਦ ਪੰਜਾਬ ਅਤੇ ਹਿਮਾਚਲ ਵਿੱਚ ਪਾੜਾ ਵਧਦਾ ਜਾ ਰਿਹਾ ਹੈ। ਬੀਤੇ ਕੁਝ ਦਿਨਾਂ ਤੋਂ ਕਈ ਅਜਿਹੀਆਂ ਵੀਡੀਓਜ਼ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਹਿਮਾਚਲੀਆਂ ਉੱਪਰ ਪੰਜਾਬੀਆਂ ਤੇ ਹਮਲਾ ਕਰਨ ਦੇ ਇਲਜ਼ਾਮ ਲੱਗ ਰਹੇ ਨੇ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਅਜਿਹੀ ਵੀਡੀਓ ਸਾਹਮਣੇ ਆਈ ਹੈ, ਜਿਸ ਨੇ ਕਿ ਮੁੜ ਹਿਮਾਚਲੀਆਂ ਤੇ ਇਲਜ਼ਾਮ ਲਗਾਏ ਨੇ। ਦਰਅਸਲ ਇਸ ਵੀਡੀਓ ਵਿੱਚ ਗੱਡੀਆਂ ਦੇ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਇਲਜ਼ਾਮ ਹੈ ਕਿ ਇਹ ਗੱਡੀਆਂ ਹਿਮਾਚਲ ਦੇ ਇੱਕ ਹੋਟਲ ਦੇ ਬਾਹਰ ਖੜੀਆਂ ਸੀ, ਜਿੱਥੇ ਕਿ ਪੰਜਾਬ ਸਣੇ ਰਾਜਸਥਾਨ ਦੀਆਂ ਕੁਝ ਗੱਡੀਆਂ ਦੇ ਸ਼ੀਸ਼ੇ ਪੂਰੀ ਤਰ੍ਹਾਂ ਤੋੜ ਦਿੱਤੇ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਜੀ, ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।
ਦਰਅਸਲ ਇਹ ਵੀਡੀਓ ਪਠਾਨਕੋਟ ਦੇ ਨੇੜੇ ਪੈਂਦੇ ਹਿਮਾਚਲ ਦੇ ਨੂਰਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨਿੱਜੀ ਹੋਟਲ ਦੇ ਬਾਹਰ ਰਾਤ ਸਮੇਂ ਇਹ ਗੱਡੀਆਂ ਖੜੀਆਂ ਸੀ ਅਤੇ ਰਾਤ ਨੂੰ ਹੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ। ਇਹਨਾਂ ਵਿੱਚ ਜ਼ਿਆਦਾਤਰ ਪੰਜਾਬ ਨੰਬਰ ਦੀਆਂ ਗੱਡੀਆਂ ਸਨ, ਜਦਕਿ ਇੱਕ ਦੋ ਗੱਡੀ ਰਾਜਸਥਾਨ ਨੰਬਰ ਦੀ ਸੀ, ਜਿਨ੍ਹਾਂ ਦੇ ਕਿ ਸ਼ੀਸ਼ਿਆਂ ਨੂੰ ਪੂਰੀ ਤਰ੍ਹਾਂ ਚਕਨਾਚੂਰ ਕਰ ਦਿੱਤਾ ਗਿਆ। ਉੱਥੇ ਹੀ ਗੱਡੀਆਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਜਿਸ ਦੀ ਕਿ ਇੱਕ ਪੰਜਾਬੀ ਵੀਰ ਵੱਲੋਂ ਵੀਡੀਓ ਬਣਾ ਲਈ ਗਈ ਅਤੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਪੂਰੀ ਵੀਡੀਓ ਸੁਣਾਉਂਦੇ ਹਾਂ, ਜਿਸ ਵਿੱਚ ਕਿ ਇਹਨਾਂ ਗੱਡੀਆਂ ਦੇ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਜੀ, ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।
ਤਾਂ ਹੁਣ ਇਹ ਕਿਸੇ ਦੀ ਸ਼ਰਾਰਤ ਹੈ ਜਾਂ ਫਿਰ ਜਾਣਬੁੱਝ ਕੇ ਕੀਤੀ ਗਈ ਸਾਜ਼ਿਸ਼, ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਪਰ ਦੂਜੇ ਪਾਸੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਅਤੇ ਲੋਕ ਹਿਮਾਚਲ ਪੁਲਿਸ ਅਤੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੂੰ ਟੈਗ ਕਰ ਰਹੇ ਨੇ ਅਤੇ ਅਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Bureau report, Central Punjab TV.